ਤੇ ਅਸੀਂ ਫੋਨ ਆਇਆ ਤੇ ਅਸੀਂ ਵੇਖਿਆ ਆਣ ਕੇ ਤੇ ਮੂੰਹ ਬੰਨਿਆ ਸੀ ਮੱਝ ਬੱਚੇ ਦਾ ਗਾਈ ਦਾ, ਤੇ ਉਹਦੇ ਦਾਤਰ ਵੱਜੇ ਆ, ਪੰਜ ਛੇ ਜਗ੍ਹਾ ਦਾਤਰ ਮਾਰੇ ਆ।
ਪੁਲਿਸ ਪ੍ਰਸ਼ਾਸਨ ਨੂੰ ਸੰਪਰਕ ਕੀਤਾ, ਜਾ ਕੇ ਮੌਕਾ ਦੇਖਿਆ ਤੇ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਦੇ ਨਾਲ ਕੰਟੈਕਟ ਕੀਤਾ, ਕਿਉਂਕਿ ਬੱਛੜੇ ਦੇ ਹਾਲਾਤ ਜਿਹੜਾ ਬਹੁਤ ਹੀ ਜ਼ਿਆਦਾ ਇਸ ਟਾਈਮ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਹੈਗਾ।
ਆਪਾਂ ਪ੍ਰਸ਼ਾਸਨ ਨੂੰ ਦੱਸਿਆ, ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਵਾ, ਡਿਊਟੀ ਅਫਸਰ ਪਹੁੰਚੇ ਵਾ ਤੇ ਜਿਹੜੀ ਆਪਾਂ ਬਣਦੀ ਹੈ ਉਹ ਕਾਰਵਾਈ ਕਰਾ ਰਹੇ ਆ। ਤੇ ਪੁਲਿਸ ਨਹੀਂ ਕਾਰਵਾਈ ਕਰੇਗੀ, ਆਪਾਂ ਸੀਪੀ ਸਾਹਿਬ ਕੋਲ ਜਾਵਾਂਗੇ ਜੀ।
ਉਹ ਇੱਕ ਵਿਅਕਤੀ ਵੱਲੋਂ ਛੋਟੀ ਗਊ ਦੀ ਬੱਚੀ ਉਹਨੂੰ ਸੱਟਾਂ ਮਾਰੀਆਂ ਵਾ। ਜਦੋਂ ਕੋਈ ਦਰਖਾਸਤ ਉਹਨਾਂ ਦਿੱਤੀ ਆ, ਜੋ ਕਾਰਵਾਈ ਆਊਗੀ ਫਿਰ।
ਪਾਸੇ ਲੋਕਾਂ ਨਾਲ ਸੰਪਰਕ ਕੀਤਾ, ਉਹਨਾਂ ਨੇ ਸਾਨੂੰ ਦੱਸਿਆ ਕਿ ਇਹ ਪਹਿਲੀ ਵਾਰੀ ਵਾਰਦਾਤ ਨਹੀਂ ਹੋਈ। ਆਲਰੇਡੀ ਪਿਛਲੇ ਹਫਤੇ ਦੇ ਵਿੱਚ ਦੋ ਵਾਰਦਾਤਾਂ ਜਿਹੜੀਆਂ ਇਹੋ ਜਿਹੀਆਂ ਹੋ ਚੁੱਕੀਆਂ ਨੇ, ਜਿਹਦੇ ਵਿੱਚ ਪਹਿਲਾਂ ਵੀ ਇੱਕ ਛੋਟੇ ਬੱਛੜੀ ਦਾ ਪੇਟ ਦੀਆਂ ਆਂਤਰਾਂ ਕੱਢ ਕੇ, ਗਲੇ ਦਾ ਸਾਰਾ ਮਾਸ ਕੱਢ ਕੇ ਉਹਨੂੰ ਮਾਰਿਆ ਗਿਆ ਸੀਗਾ। ਤੇ ਅਸੀਂ ਪ੍ਰਸ਼ਾਸਨ ਕੋ ਇਹੀ ਮੰਗ ਕਰਦੇ ਹਾਂ, ਸੀਪੀ ਸਾਹਿਬ ਕੋ, ਡੀਸੀ ਸਾਹਿਬ ਕੋ, ਵੀ ਇਹ ਜਿੰਨੇ ਲੋਕ ਨੇ ਸਾਰਿਆਂ ਦੀ ਜਿਹੜੀ ਜਾਂਚ ਹੋਣੀ ਚਾਹੀਦੀ ਤੇ ਜਿਹੜੀ ਇਹ ਗਊ ਹੱਤਿਆ ਦੀ ਕੋਸ਼ਿਸ਼ ਬਾਰ-ਬਾਰ ਕੀਤੀ ਜਾ ਰਹੀ ਹੈ, ਇਹਨਾਂ ਤੇ ਪੂਰੀ ਕਾਰਵਾਈ ਕਰਕੇ 295 ਵੀ ਲਾਣੀ ਪੈਣੀ ਹੈ, ਕਿਉਂਕਿ ਸਾਡੀ ਗਊ ਮਾਤਾ ਦਾ ਜਿਹੜਾ ਵਾ ਇਹ ਮਸਲਾ ਵਾ।
ਅੱਜ ਸਾਨੂੰ ਕਿਤੋਂ ਫੋਨ ਆਇਆ ਸੀ, ਕਹਿੰਦੇ ਬੱਚੇ ਨੂੰ ਨਾ ਦਾਤਰ ਮਾਰਤੇ ਆ। ਤੇ ਅਸੀਂ ਫੋਨ ਆਇਆ ਤੇ ਅਸੀਂ ਵੇਖਿਆ ਆਣ ਕੇ ਤੇ ਮੂੰਹ ਬੰਨਿਆ ਸੀ ਮੱਝ ਬੱਚੇ ਦਾ ਗਾਈ ਦਾ, ਤੇ ਉਹਦੇ ਦਾਤਰ ਵੱਜੇ ਆ, ਪੰਜ ਛੇ ਜਗ੍ਹਾ ਦਾਤਰ ਮਾਰੇ ਆ। ਇਹ ਲਾਗੇ ਮੁਸਲਮਾਨਾਂ ਦਾ ਮਕਾਨ ਹੈਗਾ, ਮੁਸਲਮਾਨਾਂ ਦੇ ਬੈਕ ਸਾਈਡ ਤੋਂ ਕੋਠੇ ਕੀਤਾ ਕਿੰਨੇ ਕੇ ਕੋਠੇ ਥੱਲੇ ਸੁੱਟਿਆ ਤੇ ਜਿੱਤਾਂ ਉਹਦੀ ਲੱਤਾਂ ਵੀ ਫੜੀਆਂ ਲਈਆਂ ਤੇ ਲੱਤ ਵੀ ਲਈ। ਆਪਾਂ ਪ੍ਰਸ਼ਾਸਨ ਨੂੰ ਦੱਸਿਆ, ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਵਾ, ਡਿਊਟੀ ਅਫਸਰ ਪਹੁੰਚੇ ਵਾ ਤੇ ਜਿਹੜੀ ਆਪਾਂ ਬਣਦੀ ਹੈ ਉਹ ਕਾਰਵਾਈ ਕਰਾ ਰਹੇ ਆ। ਤੇ ਪੁਲਿਸ ਨਹੀਂ ਕਾਰਵਾਈ ਕਰੇਗੀ, ਆਪਾਂ ਸੀਪੀ ਸਾਹਿਬ ਕੋਲ ਜਾਵਾਂਗੇ ਜੀ।
ਇਹ ਪਹਿਲਾਂ ਵੀ ਕਦੀ ਐਸਾ ਕੋਈ ਨੌਲੇਜ ਆਇਆ ਕਿ?
ਸਰ, ਹਫਤਾ ਪਹਿਲੇ ਹੋਇਆ, ਹਫਤਾ ਪਹਿਲੇ ਵੀ ਇਸ ਤਰ੍ਹਾਂ ਕਿਸੇ ਨੇ ਮਾਰ ਕੇ ਉਹਦੀ ਆਂਦਰਾ ਕੱਢਣੀਆਂ ਸੀ, ਉੱਥੇ ਵੀ ਕਿਸੇ ਨੇ ਨੱਪਿਆ ਵੀ, ਆਪਾਂ ਖੋਲਿਆ ਜਾ ਕੇ ਸਾਰਾ, ਉੱਥੇ ਸਾਰਾ ਮਾਸ ਹੀ ਰਹਿ ਜਾਂਦਾ, ਬਾਕੀ ਸਭ ਹੱਡੀਆਂ ਦੇ ਜਾਣੇ ਬਸ।
ਕਿੰਨੇ ਕੁ ਚਿਰ ਦਾ ਉਹ ਹੈਗਾ ਸੀਗਾ ਬੱਚਾ ਤੇ
ਇਹ ਸਰ 6 ਸਾਲ, 6 6 ਮਹੀਨੇ ਦਾ।
6 ਮਹੀਨੇ।
ਕਿਸ ਤਰ੍ਹਾਂ ਸਮਝਦੇ ਭਾਈ ਏਦਾਂ ਦੀ ਮੰਦਭਾਗੀ?
ਕਿੱਦਾਂ ਸਮਝਦੇ, AMRITSAR ਇੱਕ ਪਵਿੱਤਰ ਧਰਤੀ ਮੰਨੀ ਜਾਂਦੀ ਹੈ, ਇਹੋ ਜਿਹਾ ਕੰਮ ਹੋਣਾ, ਉੱਤੋਂ ਅੱਜ ਪਵਿੱਤਰ ਦਿਨ ਵੀ ਹੈ, ਇਹੋ ਜਿਹਾ ਕੰਮ ਹੋ ਜਾਣਾ, ਕਿਤੇ ਨਾ ਕਿਤੇ ਲੱਗਦਾ ਨਹੀਂ ਮਾਹੌਲ ਨੂੰ ਖਰਾਬ ਕਰਨਾ?
ਪਰ ਮੈਂ ਤੇ ਸਰ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਸੀਪੀ ਸਾਹਿਬ ਨੂੰ, ਇੱਥੇ ਘੱਟ ਤੋਂ ਘੱਟ ਇੱਕ ਕਮਰੇ 'ਚ 25 25, 30 30 ਮੁਸਲਮਾਨ ਰਹਿੰਦੇ। ਘੱਟ ਤੋਂ ਘੱਟ ਉਹ ਮਕਾਨ ਲੋਕਾਂ 30 40 ਮਕਾਨ, 30 30 40 ਚ ਮਤਲਬ ਕਿ 30 30 ਬੰਦੇ ਰਹਿੰਦੇ ਮੁਸਲਮਾਨ। ਤੇ ਮੈਂ ਤੇ ਇਹਨਾਂ ਦੇ ਆਧਾਰ ਕਾਰਡ ਤੱਕ ਨਹੀਂ ਗਿਣਦੇ। ਇਹਨਾਂ ਦੀ ਪਛਾਣ ਮੈਂ ਕਹਿੰਦਾ ਕੀਤੀ ਜਾਵੇ, ਮਤਲਬ ਵੈਰੀਫਾਈ ਕੀਤੀ ਜਾਵੇ ਕਿੱਥੋਂ ਆਏ ਕਿੱਥੋਂ ਨਹੀਂ ਆਏ, ਪਰ ਇਹਨਾਂ ਕੋਲ ਗਏ ਤੋਂ ਉੱਡ ਉੱਡ ਕੇ ਪੈਂਦੇ ਹਨ। ਤੇ ਆਪਾਂ ਕਹਿੰਦੇ ਆ ਜੋ ਵੀ ਵੈਰੀਫਾਈ ਕਰਨੀ ਚਾਹੀਦੀ ਸੀਪੀ ਨੂੰ ਕਰਨੀ ਚਾਹੀਦੀ ਹੈ, ਸੀਪੀ ਸਾਹਿਬ ਨੂੰ, ਮਤਲਬ ਕਿ ਜੋ ਵੈਰੀਫਾਈ ਇਹਨਾਂ ਦੀ ਕਾਰਵਾਈ ਕਰਨੀ ਚਾਹੀਦੀ ਹੈ ਸਾਨੂੰ।
ਹੁਣ ਮੰਗ ਕੀ ਕਰਦੇ ਹੋ ਤੁਹਾਡਾ?
ਹੁਣ ਮੰਗ ਕਰਦੇ ਆ ਜੀ, ਪਰਚਾ ਦਰਜ ਕਰਕੇ ਕਾਰਵਾਈ ਕਰਾਓਗੇ ਜੀ।
ਤੁਹਾਨੂੰ ਸ਼ੱਕ ਹੈ ਵੀ ਉਹਨਾਂ ਤੇ?
ਸ਼ੱਕ ਹੈ ਭਾਈ, ਉਹ ਮੁਸਲਮਾਨ ਹੈਗਾ ਜੀ, ਲੱਗੇ ਹੀਗਾ ਉਹਨਾਂ ਲਿਆਏ, ਆਧਾਰ ਕਾਰਡ ਦਾ ਫੋਨ ਵੀ ਲਾਏ ਆ ਤੇ ਸਾਨੂੰ ਉਹਦਾ ਸ਼ੱਕ ਉਹਦੇ ਘਰ ਦਾ ਬੈਕ ਸਾਈਡ ਲੱਗਦਾ।
ਸਰ, ਤੁਹਾਨੂੰ ਕਿੰਨੇ ਕੁ ਵਜੇ ਦਾ ਟਾਈਮ?
ਸਰ, ਮੈਨੂੰ 11 ਵਜੇ ਦਾ ਫੋਨ ਆਇਆ, 11।
ਤੇ ਸਰ, ਇਲਾਕਾ ਕਿਹੜਾ ਜੀ ਹੈ?
ਇਹ ਨੀਵਾਂ ਇਲਾਕਾ ਹੈਗਾ, ਬਖਸ਼ ਨਗਰ, ਗੁੱਜੇ ਪੀ ਲੱਗੇ।
ਸਰ, ਹਮੇਸ਼ਾ ਇਸ ਤਰ੍ਹਾਂ ਦੇ ਗਊਆਂ ਤੇ ਅਤਿਆਚਾਰ ਹੁੰਦੇ ਆ, ਪ੍ਰਸ਼ਾਸਨ ਨੂੰ ਸਖਤੀ ਵੈਸੇ ਵਰਤਣੀ ਨਹੀਂ ਚਾਹੀਦੀ ਜੀ?
ਪਰ ਜ਼ਰੂਰ ਜੀ, ਜ਼ਰੂਰ, ਪ੍ਰਸ਼ਾਸਨ ਨੂੰ ਚਾਹੀਦਾ ਭਾਜੀ ਇਹ।
ਹੁਣ ਡਾਕਟਰ ਵਗੈਰਾ ਵੀ ਆਏ ਤੇ
ਇਹ ਡਾਕਟਰ ਆਏ ਆ, ਸਿਵਲ ਚ ਵੀ ਆਏ ਆ, ਪ੍ਰਸ਼ਾਸਨ ਵੀ ਆਏ ਆ, ਕਰਨ ਦੇ ਜੋ ਬਣਦੀ ਹੈ ਕਾਰਵਾਈ ਆਪਾਂ ਕਰਾ ਰਹੇ ਆ ਜੀ।
ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਆਪਾਂ ਜੋ ਵੀ ਬਣਦੀ ਹੈ ਕਾਰਵਾਈ ਕਰਾਂਗੇ ਭਾਜੀ।
ਕਿ ਇੱਕ ਛੋਟਾ ਜਿਹਾ ਜਿਹੜਾ ਵੱਛੜੀ ਹੈ, ਉਹਦੇ ਦਾਤਰ ਦੇ ਨਾਲ ਉਹਨੂੰ ਕੱਟਣ ਦੀ ਕੋਸ਼ਿਸ਼ ਕੀਤੀ ਗਈ ਆ। ਬਹੁਤ ਸਾਰੇ ਜ਼ਖਮ ਜਿਹੜੇ ਨੇ ਉਹਦੇ ਸਰੀਰ ਦੇ ਉੱਪਰ ਨੇ। ਮੌਕੇ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਸੰਪਰਕ ਕੀਤਾ, ਜਾ ਕੇ ਮੌਕਾ ਦੇਖਿਆ ਤੇ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਦੇ ਨਾਲ ਕੰਟੈਕਟ ਕੀਤਾ, ਕਿਉਂਕਿ ਬਛੜੇ ਦੇ ਹਾਲਾਤ ਜਿਹੜਾ ਬਹੁਤ ਹੀ ਜ਼ਿਆਦਾ ਇਸ ਟਾਈਮ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਹੈਗਾ। ਅਸੀਂ ਉੱਥੋਂ ਦੇ ਆਸੇ-ਪਾਸੇ ਲੋਕਾਂ ਨਾਲ ਸੰਪਰਕ ਕੀਤਾ, ਉਹਨਾਂ ਨੇ ਸਾਨੂੰ ਦੱਸਿਆ ਕਿ ਇਹ ਪਹਿਲੀ ਵਾਰੀ ਵਾਰਦਾਤ ਨਹੀਂ ਹੋਈ। ਆਲਰੇਡੀ ਪਿਛਲੇ ਹਫਤੇ ਦੇ ਵਿੱਚ ਦੋ ਵਾਰਦਾਤਾਂ ਜਿਹੜੀਆਂ ਇਹੋ ਜਿਹੀਆਂ ਹੋ ਚੁੱਕੀਆਂ ਨੇ, ਜਿਹਦੇ ਵਿੱਚ ਪਹਿਲਾਂ ਵੀ ਇੱਕ ਛੋਟੇ ਬਛੜੀ ਦਾ ਪੇਟ ਦੀਆਂ ਆਂਤਰਾਂ ਕੱਢ ਕੇ, ਗਲੇ ਦਾ ਸਾਰਾ ਮਾਸ ਕੱਢ ਕੇ ਉਹਨੂੰ ਮਾਰਿਆ ਗਿਆ ਸੀਗਾ ਤੇ ਮਹੱਲੇ ਵਾਲਿਆਂ ਨੂੰ ਸ਼ੱਕ ਸੀ ਕਿ ਇਹ ਕਿਸੇ ਨੇ ਖਾਣ ਵਾਸਤੇ ਜਿਹੜਾ ਵਾ ਉਹਨਾਂ ਨੂੰ ਜਿਹੜਾ ਯੂਜ਼ ਕੀਤਾ ਗਿਆ ਵਾ, ਉਹਨੂੰ ਮਾਰਿਆ ਗਿਆ ਵਾ। ਤੇ ਰਾਤੀ ਵੀ ਜਿਹੜੀ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਦਾਤਰ ਦੇ ਨਾਲ, ਲੇਕਿਨ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਕੋਈ ਇਹੋ ਜਿਹਾ ਭਾਣਾ ਹੋਇਆ ਵੀ ਉਹਦੀ ਜਿਹੜੀ ਹੈ ਇਸ ਟਾਈਮ ਕ੍ਰਿਟੀਕਲ ਕੰਡੀਸ਼ਨ ਹੋਈ ਹੋਈ ਹੈ, ਲੇਕਿਨ ਫਿਰ ਵੀ ਉਹਦੀ ਜਾਨ ਬਚ ਗਈ ਹੈ। ਤੇ ਇੱਥੇ ਮੈਂ ਪ੍ਰਸ਼ਾਸਨ ਨੂੰ ਕਹਾਂਗਾ, ਜਦੋਂ ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ ਉੱਥੇ ਸਾਰਾ ਵਿਜ਼ਿਟ ਕੀਤਾ ਵਾ, ਮਹੱਲੇ ਵਾਲਿਆਂ ਦਾ ਕਹਿਣਾ ਹੈ ਕਿ ਉਸੇ ਇੱਕ ਘਰ ਦੇ ਵਿੱਚ ਕੁਝ ਮੁਸਲਮਾਨ ਜਿਹੜੇ ਰਹਿੰਦੇ ਨੇ, 20-20 ਮੁਸਲਮਾਨ ਰਹਿ ਰਹੇ ਨੇ, ਲੇਕਿਨ ਉਹਨਾਂ ਦੀ ਆਇਡੈਂਟੀ, ਆਧਾਰ ਕਾਰਡ ਜਿਹੜੇ ਨਹੀਂ ਮੌਜੂਦ ਹੈਗੇ। ਤੇ ਇੱਥੇ ਮੈਂ ਡੀਸੀ ਸਾਹਿਬ ਨੂੰ ਕਹਾਂਗਾ AMRITSAR ਦੇ ਵੀ ਖੁਦ ਇਸ ਚੀਜ਼ ਦੇ ਵਿੱਚ ਇੰਟਰਫੇਅਰ ਕਰੋ, ਕਿਉਂਕਿ ਅੱਜ ਦੇ ਦੌਰ ਦੇ ਵਿੱਚ ਪੰਜਾਬ ਦੇ ਜਿਹੜੇ ਹਾਲਾਤ ਨੇ ਬਹੁਤ ਹੀ ਆਲਰੇਡੀ ਨਾਜ਼ੁਕ ਬਣ ਚੁੱਕੇ ਹੋਏ ਨੇ ਤੇ ਕੁਝ ਇਹੋ ਜਿਹੇ ਲੋਕ ਜੋ ਕਿ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਇਹਨਾਂ ਤੇ ਜਿਹੜੀ ਨੱਥ ਪਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦੇ ਹਾਂ, ਸੀਪੀ ਸਾਹਿਬ ਕੋ, ਡੀਸੀ ਸਾਹਿਬ ਕੋ, ਵੀ ਇਹ ਜਿੰਨੇ ਲੋਕ ਨੇ ਸਾਰਿਆਂ ਦੀ ਜਿਹੜੀ ਜਾਂਚ ਹੋਣੀ ਚਾਹੀਦੀ ਤੇ ਜਿਹੜੀ ਇਹ ਗਊ ਹੱਤਿਆ ਦੀ ਕੋਸ਼ਿਸ਼ ਬਾਰ-ਬਾਰ ਕੀਤੀ ਜਾ ਰਹੀ ਹੈ, ਇਹਨਾਂ ਤੇ ਪੂਰੀ ਕਾਰਵਾਈ ਕਰਕੇ 295 ਵੀ ਲਾਣੀ ਪੈਣੀ ਹੈ, ਕਿਉਂਕਿ ਸਾਡੀ ਗਊ ਮਾਤਾ ਦਾ ਜਿਹੜਾ ਵਾ ਇਹ ਮਸਲਾ ਵਾ। ਤੇ ਮੈਂ ਕਹਾਂਗਾ ਪੁਲਿਸ ਪ੍ਰਸ਼ਾਸਨ ਨੂੰ ਇੱਥੇ ਠੋਸ ਕਾਰਵਾਈ ਕਰਨੀ ਚਾਹੀਦੀ ਹੈ। ਤੇ ਸਭ ਤੋਂ ਇੰਪੋਰਟੈਂਟ ਕਿ ਜਿਹੜੇ ਬਿਨਾਂ ਆਧਾਰ ਕਾਰਡ ਤੋਂ ਜਿਹੜੇ ਲੋਕ ਰਹਿ ਰਹੇ ਨੇ, ਸਾਰਿਆਂ ਤੇ ਜਿਹੜੀ ਹੈ FIR ਦਰਜ ਕਰਨੀ ਚਾਹੀਦੀ, ਜਿੰਨਾ ਕੋ ਵਿਦਆਊਟ ਆਇਡੈਂਟੀ ਜਿਹੜੇ ਰਹਿ ਰਹੇ ਨੇ। ਉੱਥੇ ਜਿਹੜੀ ਇਲੀਗਲ ਬਿਲਡਿੰਗਾਂ ਬਣ ਰਹੀਆਂ ਨੇ, ਇਲੀਗਲ ਅੰਦਰ ਕਾਰਖਾਨੇ ਖੋਲੇ ਗਏ ਨੇ, ਕਿਉਂਕਿ ਇੱਕ ਸਾਨੂੰ ਜੋ ਮਹੱਲੇ ਵਾਲਿਆਂ ਨੇ ਦੱਸਿਆ, 6 ਮਹੀਨਿਆਂ ਦੇ ਵਿੱਚ 40 ਘਰ ਜਿਹੜੇ ਨੇ ਨਵੇਂ ਬਣੇ ਨੇ ਉੱਥੇ ਤੇ ਇੱਕ ਘਰ ਦੇ ਵਿੱਚ 20-20 ਮੁਸਲਮਾਨ ਰਹਿ ਰਹੇ। ਬਹੁਤ ਵੱਡਾ ਜਿਹੜਾ ਜਾਂਚ ਦਾ ਵਿਸ਼ਾ ਹੈ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਆਪਣਾ ਪੁਲਿਸ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਤੇ ਖੁਦ ਜਿਹੜਾ ਇਹਦੇ ਵਿੱਚ ਇੰਟਰਫੇਅਰ ਕਰਨ ਤੇ ਕਾਰਵਾਈ ਕਰਨ।
ਇੱਕ ਵਿਅਕਤੀ ਵੱਲੋਂ ਛੋਟੀ ਗਊ ਦੀ ਬੱਚੀ, ਉਹਨੂੰ ਸੱਟਾਂ ਮਾਰੀਆਂ ਵਾ ਜਦੋਂ ਕੋਈ ਦਰਖਾਸਤ ਉਹਨਾਂ ਦਿੱਤੀ ਆ, ਜੋ ਕਾਰਵਾਈ ਆਊਗੀ ਫਿਰ।
ਇਹ ਕਿਹੜਾ ਇਲਾਕਾ ਸਰ?
ਮੰਨਦੇ ਇਹ ਨੀਵੀਂ ਆਬਾਦੀ ਗੁਰਬਖਸ਼ ਨਾਲ।
ਸਰ, ਇਲਾਕੇ ਵੱਲੋਂ ਕਹਿਣਾ ਗਿਆ ਵੀ ਪਹਿਲਾਂ ਵੀ ਇਦਾਂ ਦਾ ਕੋਈ ਮਿਲਿਆ ਸੀਗਾ?
ਸਾਡੇ ਪਹਿਲਾਂ ਕੋਈ ਇਨਫੋਰਮੇਸ਼ਨ ਨਹੀਂ ਹੈ ਇਸ ਸੰਬੰਧੀ।
ਸਰ, police ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਵੇਖੋ ਜੀ, ਮੌਕੇ ਤੇ ਆਏ ਆ, ਮੌਕਾ ਵੇਖਿਆ, ਜੋ ਕਾਰਵਾਈ ਬਣਦੀ ਉਹ ਕਰਦਾ।
ਠੀਕ।